ਅੱਜ ਹੈਗੀ ਆ 28 ਅਗਸਤ 2025 ਤੇ ਅੱਜ ਪਾਣੀ ਕੱਲ੍ਹ ਨਾਲੋਂ ਤਕਰੀਬਨ ਪਾਣੀ ਜਿਹੜਾ ਵਾ ਉਹ ਕੋਈ 2 ਤੋਂ 3 ਫੁੱਟ ਪਾਣੀ ਜਿਹੜਾ ਥੱਲੇ ਉਤਰਿਆ ਵਾ। ਲੇਕਿਨ ਪਾਣੀ ਆ ਜਿੰਨਾ ਵੀ ਇਧਰੋਂ ਆ ਰਿਹਾ ਵਾ, ਇਹ ਪਾਣੀ ਨਿਕਲੇਗਾ ਦੂਸਰੇ ਪਾਸੇ ਨੂੰ। ਕੁਛ ਜਿਹੜਾ ਇਸ ਪਾਸੇ ਨੂੰ ਪਰੇ ਨੂੰ ਅਗਲੇ ਪਿੰਡਾਂ ਨੂੰ ਪਾਣੀ ਜਿਹੜਾ ਉਹ ਕ੍ਰੋਸ ਕਰ ਰਿਹਾ। ਇੱਥੋਂ ਅਸੀਂ ਕ੍ਰੋਸ ਕਰਕੇ ਅਗਲੇ ਪਾਸੇ ਜਾ ਨਹੀਂ ਸਕਦੇ, ਅਸੀਂ ਇਸ ਪਾਸੇ ਕ੍ਰੋਸ ਨਹੀਂ ਹੋ ਸਕਦਾ, ਬਹੁਤ ਔਖਾ ਵਾ ਇੱਥੋਂ ਕ੍ਰੋਸ ਕਰਨਾ। ਤੇ ਅਗਲੇ ਪਿੰਡਾਂ ਦੇ ਨਾਲ ਵੀ ਇੱਥੋਂ ਸੰਪਰਕ ਜਿਹੜਾ ਉਹ ਟੁੱਟਾ ਹੋਇਆ ਵਾ। ਤੇ ਇਸ ਪਾਸੇ ਕਾਫੀ ਪਿੰਡ ਨੇ ਅੱਗੇ।
ਇਹ ਨਾ ਇਹ ਗੈਪ ਬੜਾ ਪੁਰਾਣਾ ਗੈਪ ਆ। ਇਹ ਪਾਣੀ ਤਕਰੀਬਨ 3-3 4-4 ਫੁੱਟ ਘਟਣ ਕਾਰਨ ਵੀ ਇਹ ਪਾਣੀ ਇਸ ਵੇਲੇ ਵੀ 5-5 6-6 ਫੁੱਟ ਵਾ ਤੇ ਛਲਾਂਗਾਂ ਬੜੀਆਂ ਨੇ, ਫਾਸਟ ਬੜਾ ਇੱਥੋਂ।
ਮਤਲਬ ਪਾਰ ਨਹੀਂ ਕਰ ਸਕਦੇ ਅਸੀਂ?
ਨਹੀਂ, ਇੱਥੋਂ ਟਰੈਕਟਰ ਨਹੀਂ ਲੰਘ ਸਕਦਾ ਜੀ। ਇੱਥੋਂ ਮਤਲਬ ਵੀ ਕੋਈ ਟਰੈਕਟਰ ਦਾ ਲੰਘਣ ਦਾ, ਨਾ ਬੰਦਾ ਲੰਘਦਾ, ਨਾ ਟਰੈਕਟਰ ਲੰਘ ਸਕਦਾ, ਨਾ ਕੋਈ ਗੱਡੀ ਲੰਘ ਸਕਦੀ ਹੈ, ਕੁਝ ਨਹੀਂ ਲੰਘ ਸਕਦਾ।
ਇੱਥੋਂ ਬੋਟ ਗਈ ਸੀ ਤੇ ਇੱਥੇ ਆ ਗਈ ਆ। ਤੇ ਰਾਸ਼ਨ ਪਾਣੀ ਜਿਹੜਾ ਦੇ ਕੇ ਵਾਪਸ ਆਏ ਨੇ। ਬਹੁਤ ਪਾਣੀ ਹਾਲੇ ਵੀ, ਪਾਣੀ ਉਸ ਤਰ੍ਹਾਂ ਘਟ ਗਿਆ ਅੱਗੇ ਨਾਲੋਂ, ਪਾਣੀ ਦਾ ਲੈਵਲ ਡਾਊਨ ਜਾ ਰਿਹਾ ਹੁਣ। ਆ ਦਰਖਤਾਂ ਤੋਂ ਪਤਾ ਲੱਗਦਾ, ਆ ਦਰਖਤ ਦਾ ਮੁੱਢ ਦੇਖੋ ਕਿੱਥੋਂ ਤੱਕ ਗਿੱਲਾ ਸੀਗਾ, ਇੱਥੋਂ ਪਤਾ ਲੱਗਦਾ ਦਰਖਤਾਂ ਤੋਂ ਤੇ ਪਾਣੀ ਜਿਹੜਾ ਵਾ ਲੈਵਲ ਥੱਲੇ ਗਿਆ ਵਾ। ਲਓ ਜੀ, ਆ ਗਈ ਬੋਟ। ਲਓ ਵੀ ਸੰਗਤਾਂ ਜਿਹੜੀਆਂ ਚੱਲ ਪਈਆਂ ਨੇ ਹੜ੍ਹ ਪੀੜਤ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਦੀ ਸੇਵਾ ਕਰਨ। ਤੇ ਪਾਣੀ ਲੱਗ ਲਿਆ ਵਾ। ਇਹ ਸਾਰੀਆਂ ਸੰਗਤਾਂ ਜਿਹੜੀਆਂ ਸਾਡੀਆਂ ਪਿੰਡ ਦੀਆਂ ਸੰਗਤਾਂ, ਸਵੇਰ ਦੇ ਵੱਜੇ ਨੇ ਤਕਰੀਬਨ 9:45, 9:45 ਦਾ ਟਾਈਮ ਹੋਇਆ ਤੇ ਟਰੈਕਟਰ ਲੈ ਲਿਆ ਤੇ ਪਾਣੀ ਲੈ ਕੇ ਚੱਲੇ ਨੇ। ਤੇ ਦੇਖਦੇ ਆ, ਕੱਲ ਵੀ ਤਕਰੀਬਨ 400 ਬੱਚਾ ਰੈਸਕਿਊ ਕੀਤਾ ਸੀਗਾ ਇਹਨਾਂ ਲਾਗੇ ਦੇ ਪਿੰਡਾਂ ਨੇ, ਨਵੋਦਿਆ ਸਕੂਲ ਦਾ। ਲਓ ਜੀ, ਆ ਗਿਆ ਜਲ ਥਲ, ਪਾਣੀ ਦੇ ਵਿੱਚੋਂ ਲੰਘ ਰਿਹਾ ਟਰੈਕਟਰ ਟਰਾਲੀ। ਪਹਿਲਾਂ ਪਿੰਡ ਵਾਲੇ ਤਕਰੀਬਨ 1.5 ਕਿਲੋਮੀਟਰ ਬਾਹਰ ਆਏ ਆਪਣੇ ਪਿੰਡ ਤੋਂ। ਦੇਖੋ ਪਾਣੀ, ਵਾਹ ਜੀ ਵਾਹ। ਇੱਧਰ ਵੀ ਪਾਣੀ ਤੇ ਟਰਾਲੀ 'ਚ ਵੀ ਪਾਣੀ। ਇੱਧਰ ਦੇਖੋ ਤੁਸੀਂ ਕਿੰਨਾ ਭਰਿਆ ਪਿਆ ਸਾਰਾ, ਤਕਰੀਬਨ 2-2.5 ਕਿਲੋਮੀਟਰ ਦੇਖੋ ਅੱਗੇ ਪਾਣੀ। ਸੋ ਸੰਗਤਾਂ ਜਿਹੜੀਆਂ ਲੋਕ ਪਾਣੀ 'ਚ ਨਿਕਲ ਰਹੇ ਨੇ ਤੇ ਇੱਧਰ ਵੀ ਦੇਖੋ ਪਾਣੀ ਪੂਰਾ ਜਲ ਥਲ ਆ। ਤੇ ਦੇਖਦੇ ਆ ਕਿੱਥੋਂ ਤੱਕ ਜਾਣ ਦੇ ਜਾਵਾਂਗੇ ਜ਼ਰੂਰ ਇੱਕ ਵਾਰੀ। ਦੇਖਦੇ ਆ, ਇੱਧਰ ਵੀ ਪਾਣੀ ਦੇਖੋ ਤੁਸੀਂ।
ਕਈ ਬਾਊਪੁਰ ਜਾਣਾ।
ਵਾਹ ਜੀ ਵਾਹ, ਬਹੁਤ ਜ਼ਿਆਦਾ ਪਾਣੀ ਆ।
ਨਿਕਲੋ ਸਾਲਿਓ।
ਆ ਗਿਆ ਜੀ ਸਾਲਰ, ਤੇ ਸਾਲਰ ਵੀ ਡੁੱਬਿਆ ਹੋਇਆ ਵਾ। ਸਾਲਰ ਦੇ ਅੰਦਰ ਵੀ ਪਾਣੀ ਵੜਿਆ ਹੋਇਆ ਵਾ ਤੇ ਆਹ ਸੜਕ ਤੇ ਪਾਣੀ ਤੇ ਘੱਟੋ ਘੱਟ 4-4 ਫੁੱਟ ਪਾਣੀ ਹੈ ਤੇ ਇਸ ਤੋਂ ਅੱਗੇ ਵਾਲੇ ਬਹੁਤ ਜ਼ਿਆਦਾ ਪਾਣੀ ਹੈ। ਇਹ ਸਾਡੇ ਪਿੰਡਾਂ ਤੋਂ ਤਕਰੀਬਨ 2.5 ਕਿਲੋਮੀਟਰ ਦੀ ਦੂਰੀ ਤੇ ਹੈ। ਇੱਧਰ ਦੇਖੋ ਝੋਨੇ, ਸਿਰਫ ਮੁੰਜਰਾਂ ਲੱਭ ਰਹੀਆਂ ਝੋਨਿਆਂ ਦੀਆਂ।
ਜਿਹਨੂੰ ਕਹਿੰਦੇ ਨੇ ਜੀਰੀ, ਜੀਰੀ ਦੇ ਸਿਰਫ ਉੱਪਰ ਦਾਣੇ ਲੱਭ ਰਹੇ ਨੇ, ਬਾਕੀ ਸਭ ਢੱਕਿਆ ਗਿਆ ਵਾ। ਤੇ ਬਹੁਤ ਜ਼ਿਆਦਾ ਪਾਣੀ ਕੱਲ ਬਹੁਤ ਜ਼ਿਆਦਾ ਸੀਗਾ, ਆਹ ਬੂਟੇ ਵੀ ਸਾਰੇ ਢੱਕੇ ਹੋਏ ਸੀਗੇ। ਇੱਥੇ ਤਕਰੀਬਨ 6-6 ਫੁੱਟ ਪਾਣੀ ਸੀਗਾ ਕੱਲ। ਅੱਜ ਪਾਣੀ ਥੋੜਾ ਜਿਹਾ ਘਟਿਆ ਵਾ ਤੇ ਹੁਣ ਦੇਖਦੇ ਆ ਕਿੱਥੋਂ ਤੱਕ ਜਾਣ ਦਿੰਦੇ ਆ, ਜਿੱਥੋਂ ਤੱਕ ਜਾਣ ਦੇਣਗੇ ਉੱਥੋਂ ਤੱਕ ਜਾਵਾਂਗੇ। ਵੇਖੋ ਬਈ ਸੜਕ ਦੇ ਉੱਤੋਂ ਰੋਡ ਵੇਖੋ, ਦੇਖੋ ਰੋਡ, ਬੰਦੇ ਸਾਡੇ ਪੂਰੇ ਉਤਸ਼ਾਹਤ ਹੋਏ ਨੇ, ਪੂਰੇ ਬੰਦੇ
ਕਹਿੰਦੇ ਆਏ ਨੇ, ਆਏ ਨੇ।
ਪੂਰਾ ਉਤਸ਼ਾਹ ਵਾ ਇਹਨਾਂ 'ਚ। ਤੇ ਵਾਹ ਜੀ ਵਾਹ, ਬਹੁਤ ਜ਼ਿਆਦਾ ਤੇਜ਼ੀ ਨਾਲ ਪਾਣੀ ਸੜਕ ਤੋਂ ਪਾਰ ਹੋ ਰਿਹਾ ਵਾ ਤੇ ਪਾਣੀ ਉਤਰ ਰਿਹਾ ਹੌਲੀ ਹੌਲੀ। ਕੱਲ ਪਾਣੀ ਬਹੁਤ ਜ਼ਿਆਦਾ ਸੀਗਾ ਇੱਥੇ। ਇਹ ਪਿੰਡ ਅੱਗੇ ਆ ਗਿਆ ਹਰਦਾਨ, ਪਹਿਲੇ ਸਰਾਵਾਂ ਲੰਘਿਆ, ਫਿਰ ਦਾਖਲਾ, ਫਿਰ ਹਰਦਾਨ। ਥੋੜੀ ਜਿਹੀ ਹੋਰ ਅੱਗੇ ਆਏ ਆ ਤੇ ਪਾਣੀ ਇਹ ਜਿਹੜਾ ਦਾਖਲੇ ਤੋਂ ਲੈ ਕੇ ਤੇ ਬਹੁਤ ਜ਼ਿਆਦਾ ਪਾਣੀ ਹਰਦਾਨਾ ਤੱਕ ਸਾਰਾ ਪਾਣੀ ਜਿਹੜਾ ਨਾ ਸੜਕ ਦੇ ਉੱਪਰ। ਤੇ ਪਾਣੀ ਦੇਖੋ ਕਿੱਦਾਂ ਨਿਕਲ ਰਿਹਾ ਵਾ। ਆਹ ਦੇਖੋ ਕਿੱਡੇ ਕਿੱਡੇ ਵੱਡੇ ਟੋਏ ਪੈ ਗਏ ਆ ਸੜਕਾਂ ਦੇ ਵਿੱਚ, ਇਹ ਸੜਕਾਂ ਦੇ ਵਿੱਚ ਟੋਏ ਪੈ ਗਏ ਨੇ ਤੇ ਲੋਕ ਮਜਬੂਰ ਨੇ ਘਰਾਂ ਚੋਂ ਨਿਕਲ ਤੁਰ ਕੇ ਜਾਂਦੇ ਨੇ। ਵੇਖੋ ਮਜਬੂਰ ਨੇ, ਕੀ ਕਰਨ, ਕੋਈ ਹੋਰ ਜ਼ਰੀਆ ਨਹੀਂ ਹੈਗਾ ਨਿਕਲਣ ਦਾ ਇੱਥੋਂ ਸੜਕ ਤੋਂ ਬਗੈਰ। ਸੜਕ ਬਹੁਤ ਉੱਚੀ ਆ, ਵੇਖੋ ਘਰ ਇੱਧਰ ਨੀਵੇਂ ਨੇ ਤੇ ਘਰ ਨੇ ਇੱਧਰ। ਤੇ ਹੁਣ ਪਾਣੀ ਥੋੜਾ ਉਤਰਿਆ ਵਾ, ਕੱਲ ਪਾਣੀ ਉੱਪਰ ਸੀਗਾ ਬਹੁਤ ਜ਼ਿਆਦਾ, ਝੋਨੇ ਵੀ ਡੁੱਬੇ ਸੀਗੇ ਕੱਲ। ਆਹ ਵੇਖੋ ਜੀ, ਇਹ ਆ ਜੀ ਹਰਦਾਨਾ ਮੋੜ ਤੇ ਪਾਣੀ ਦੇਖੋ ਤੁਸੀਂ, ਪਾਣੀ ਦੀ ਰਫ਼ਤਾਰ ਦੇਖੋ। ਆਹ ਵਾ ਪਾਣੀ ਦੇਖੋ, ਇਹ ਪਿੰਡ ਨੂੰ ਗਈ ਸੜਕ ਇੱਥੋਂ, ਸਾਰੀ ਸੜਕ ਜਿਹੜੀ ਆ ਢੱਕੀ ਹੋਈ ਆ। ਵੇਖੋ ਸਾਈਕਲ ਵਾਲਾ ਆ ਰਿਹਾ ਉੱਧਰੋਂ, ਸਾਈਕਲ ਵਾਲਾ ਨਿਕਲ ਕੇ ਆ ਰਿਹਾ ਵਾ, ਇਹ ਆ ਰਿਹਾ ਵਾ ਤੇ ਇੱਧਰ ਨੂੰ ਜਾਣ ਦਾ ਇਹਨਾਂ ਦਾ ਵਿਚਾਰ ਹੈਗਾ ਵਾ। ਟਰਾਲੀਆਂ ਮੋੜਨ ਡਏ ਹੁਣ। ਦੇਖੋ ਜੀ ਉਤਸ਼ਾਹ ਦੇ ਨਾਲ ਟਰੈਕਟਰਾਂ ਦੀ ਟਰਾਲੀਆਂ ਦੇ ਉੱਪਰ ਸਮਾਨ ਤੇ ਇਹ ਸਭ ਇਲਾਕੇ ਦੇ ਜਿਹੜੇ ਨੇ ਉਹ ਮੇਨ ਬੰਦੇ ਜਿਹੜੇ ਆਏ ਹੋਏ ਨੇ ਇਸ ਏਰੀਏ ਦੇ ਤੇ ਇਸ ਪਿੰਡ ਦੇ ਵਿੱਚ ਜਿਹੜਾ ਹੁਣ ਚੱਲੇ ਨੇ। ਤੇ ਕੱਲ ਵੀ ਜਿਹੜਾ ਰੈਸਕਿਊ ਜਿਹੜਾ ਇਹ ਜਿਹੜੇ ਬੰਦੇ ਸਾਡੇ ਜਾ ਰਹੇ ਨੇ ਨਾ, ਇਹਨਾਂ ਰੈਸਕਿਊ ਕੀਤਾ ਸੀਗਾ ਨਵੋਦਿਆ ਸਕੂਲ ਵਾਲੇ ਜਿਹੜੇ 400 ਬੱਚੇ ਸੀ ਨਾ, ਤੇ ਇਹ ਗਏ ਸੀਗੇ, ਉਹਨਾਂ ਨੂੰ ਲੈ ਕੇ ਆਏ ਸੀਗੇ ਸਾਡੇ ਪਿੰਡ ਵਾਲੇ। ਤੇ ਚੱਪਲ ਜਿਹੜੀ ਆ ਉਹ ਕਮਰੇ ਦੇ ਵਿੱਚ ਰੱਖੋ ਲਾ ਕੇ ਬਈ। ਇਹ ਹੁਣ ਚੱਲੇ ਆ, ਸਾਡੀ ਕਿਸੇ ਨੇ ਹਿੰਮਤ ਨਹੀਂ ਕੀਤੀ ਜਾਣ ਨੂੰ, ਇਹ ਸਾਡੇ ਬੰਦੇ ਚੱਲੇ ਆ ਬਈ, ਸਾਡੇ ਬੰਦੇ ਚੱਲੇ ਅੱਗੇ। ਲਓ ਵੀ ਉਸੇ ਪਿੰਡ ਨੂੰ ਪਾ ਲਈਆਂ ਜੀ, ਪਾ ਲਈ ਟਰਾਲੀ, ਬਾਕੀ ਸਾਰੀਆਂ ਟਰਾਲੀਆਂ ਅੱਗੇ ਚੱਲ ਗਈਆਂ ਨੇ, ਉਸੇ ਪਿੰਡ ਨੂੰ ਟਰਾਲੀ ਪਾ ਲਈ ਆ ਤੇ ਅੱਗੇ ਦੋ ਬੰਦੇ ਚੱਲ ਰਹੇ ਨੇ ਸਾਡੇ। ਤੇ ਇਹ ਟਰਾਲੀ ਜਿਹੜੀ ਆ ਚੱਲੇ ਆ ਹਰਦਾਨੀ। ਇਹ ਪਿੰਡ ਦੇ ਨਾਲ ਸੰਪਰਕ ਕਰਨਾ ਬੜੇ ਦਿਲ ਵਾਲੀ ਗੱਲ ਹੁੰਦੀ ਹੈ, ਇਸ ਪਿੰਡ ਦੇ ਵਿੱਚ ਦਿਲ ਵਾਲੇ ਬੰਦੇ ਹੀ ਜਾਂਦੇ ਨੇ। ਤੇ
ਫੇਰ ਕੈਲੰਡਰ ਹੀ ਪੈ ਗਿਆ ਭਾਜੀ।
ਕਿਉਂ ਨਹੀਂ ਫੇਰ ਸਿਲੰਡਰ ਹੀ ਪਾਣੀ ਪੈਣ ਲੱਗ ਪਿਆ ਅੰਦਰ ਟਰੈਕਟਰ।
ਹੁਣ ਦੋਨਾਂ ਅੱਗੋਂ ਜਿਹੜਾ ਇਹ ਸੜਕ ਜਿਹੜੀ ਦੱਸ ਰਹੇ ਨੇ ਤੇ ਪਿੱਛੇ ਟਰੈਕਟਰ ਜਾ ਰਿਹਾ ਵਾ। ਅੱਗੇ ਦੇਖਦੇ ਹੁਣ ਪਾਣੀ ਕਿੰਨਾ ਵਾ ਅੱਗੇ ਜਾ ਕੇ। ਵੇਖੋ ਬਈ ਅੱਗੇ ਜਾ ਰਹੇ ਆ, ਦੇਖੋ ਹਾਲਾਤ। ਇੱਧਰ ਕਿਸੇ ਨੇ ਮੂੰਹ ਨਹੀਂ ਕੀਤਾ ਇਸ ਪਾਸੇ ਟਰਾਲੀ ਲਿਆਉਣ ਨੂੰ। ਇਹ ਟਰੈਕਟਰ ਦੇ ਅੱਧੇ ਅੱਧੇ ਟਾਇਰ ਡੁੱਬ ਗਏ। ਇਸ ਪਾਸੇ ਦੇਖੋ ਤੁਸੀਂ, ਇਹ ਆ ਦੇਖੋ, ਇਧਰੋਂ ਆਏ ਅਸੀਂ, ਪਿੱਛੋਂ ਪਿੱਛੋਂ ਆਏ ਅਸੀਂ। ਆਹ ਵੇਖ ਲਓ ਬਈ ਜਿੱਥੇ ਟਰਾਲੀ ਪਾਈ ਆ ਤੇ ਦੇਖ ਲਓ ਇੱਥੇ ਝੋਨੇ ਦਾ ਨਾਮੋ ਨਿਸ਼ਾਨ ਨਹੀਂ ਹੈਗਾ।
ਕਈ ਤਾਂ ਪਾਣੀ ਗਿਆ, ਸਾਰਿਆਂ ਬੰਦਿਆਂ ਨੇ ਨਾਸ ਕਰ ਦੇਣਾ ਨੇ।
ਵਾਹ ਜੀ ਵਾਹ, ਦੇਖੋ ਬੰਦੇ ਅੱਗੇ ਲੱਗੇ ਨੇ ਸਾਡੇ। ਤੇ ਇੱਧਰ ਕਮਾਦ ਦੇਖੋ ਤੁਸੀਂ, ਅੱਧਾ ਅੱਧਾ ਕਮਾਦ ਡੁੱਬ ਗਿਆ ਵਾ। ਤੇ ਦੇਖੋ ਬੰਦੇ ਲੱਗੇ ਅੱਗੇ, ਘੱਟੋ ਘੱਟ ਵੀ 8 ਬੰਦੇ ਅੱਗੇ ਨੇ ਟਰਾਲੀ ਦੇ। ਇੱਥੋਂ ਪਾਣੀ ਵੀ ਤੇਜ਼ ਆ ਥੋੜਾ ਜਿਹਾ।
ਸੋਨੂੰ ਬੰਦਿਆਂ ਨੂੰ ਯਾਰ ਉੱਤੇ ਨਾ ਬਿਠਾਇਓ ਕੋਈ ਵੀ, ਆ ਪਾਣੀ ਸਾਰਾ ਪਾੜ ਜਾਣਾ ਜੇ ਮੁੜ ਕੇ।
ਤੇ ਦੂਜਾ ਮੋੜ ਆ ਗਿਆ ਬਈ, ਇਹ ਦੂਜਾ ਮੋੜ ਆ ਗਿਆ ਬਈ। ਮੋੜ ਦੱਸਣ ਦੇ ਆ, ਮੋੜ ਬੜੇ ਸੀਗੇ। ਤੇ ਇਹ ਹੁਣ ਟਰਾਲੀ ਇੱਥੋਂ ਟਰੈਕਟਰ ਮੁੜੇਗਾ, ਰੱਸਾ ਬੰਨਿਆ ਹੋਇਆ ਇਹਨਾਂ ਨੇ।
ਉਹ ਵੇਖ ਭਰਾਵਾ, ਹੁਣ ਪਾਣੀ ਜ਼ਿਆਦਾ ਹੀ ਆ।
ਬੱਲੇ ਬੱਲੇ, ਬਹੁਤ ਪਾਣੀ ਆ ਬਈ, ਅੱਗੋਂ ਅੱਗੋਂ ਪਾਣੀ ਜ਼ਿਆਦਾ ਵਾ। ਬੱਲੇ ਬੱਲੇ, ਬਹੁਤ ਰਿਸਕ ਨਾਲ ਜਾਣ ਦੇ ਅਸੀਂ, ਇਹ ਰਿਸਕ ਜ਼ਿਆਦਾ ਵਾ। ਇਹ ਇਸ ਪਾਸੇ ਦੇਖੋ ਪਾਣੀ ਪਾਣੀ ਹੈ ਚਾਰ ਚੁਫੇਰੇ, ਸਾਡੇ ਚਾਰ ਚੁਫੇਰੇ।
ਜੇ ਓਦਾਂ ਨਾ ਲਾਇਆ ਭਾਈ ਹਿਸਾਬ ਦਾ ਹੁੰਦਾ ਪੈ ਜਾਏਗਾ।
ਲਓ ਬਈ ਤਕਰੀਬਨ 100 ਮੀਟਰ 150 ਮੀਟਰ ਰਹਿ ਗਿਆ ਬਈ। ਆ ਗੁਰਦੁਆਰਾ ਸਾਹਿਬ ਸਾਹਮਣੇ ਆ ਗਿਆ। ਇਹ ਨਿਹੰਗ ਸਿੰਘ ਛਾਉਣੀ ਇੱਥੇ ਵੀ, ਤੇ ਬਾਹਰ ਗੁਰਦੁਆਰਾ ਸਾਹਿਬ ਦੇ 100 ਮੀਟਰ ਰਹਿ ਗਿਆ ਤਕਰੀਬਨ। ਬਹੁਤ ਪਾਣੀ ਸੀਗਾ, 3-4 ਮੋੜ ਆਏ ਨੇ ਰਸਤੇ 'ਚ, ਤੇ ਮੋੜਾਂ ਤੋਂ ਬਹੁਤ ਔਖਾ ਟਰੈਕਟਰ ਮੁੜਦਾ ਹੌਲੀ ਹੌਲੀ। ਅੰਦਾਜ਼ੇ ਨਾਲ ਜਿੱਦਾਂ ਬੰਦੇ ਅੱਗੇ ਲੱਗੇ ਆ ਨਾ, ਇਸੇ ਤਰ੍ਹਾਂ ਟਰੈਕਟਰ ਮੁੜਦਾ ਵਾ। ਉਹ ਸਾਡਾ ਸਰਪੰਚ ਉੱਤੇ ਬੈਠਾ ਵਾ ਤੇ ਉੱਤੋਂ ਦੇਖਦਾ ਵਾ, ਸੜਕ ਇਹਨੂੰ ਪੂਰੀ ਲੱਭਦੀ ਹੈ। ਇਹ ਆ ਗਿਆ ਜੀ ਇੱਧਰ ਪਿੰਡ,
ਹਾਂਜੀ, ਨਹੀਂ ਬਹੁਤ ਸੰਗਤ ਲੱਗੀ ਇੰਨੀ ਜ਼ੋਰ ਕਾਫੀ ਕੱਲ੍ਹ ਸਾਡੇ ਨਾ ਇੱਕ ਸਕੀਮ
ਇਹ ਪਿੰਡ ਆ ਗਿਆ। ਤੇ ਦੇਖੋ ਇਧਰੋਂ ਕਿਸ਼ਤੀ ਪੈ ਰਹੀ ਆ, ਕਿਸ਼ਤੀ ਅੱਗੇ ਇਸ ਪਿੰਡੋਂ ਹੋ ਕੇ ਗਈ ਹੈ।
ਪਾਣੀ ਨਾਲ ਪੂਰਾ ਘਿਰ ਗਿਆ ਸੀ ਤੇ
ਇਹ ਆ ਜੀ ਹਰਦਾਨ ਪਿੰਡ ਜਾ ਰਹੇ ਹੁਣ ਅਸੀਂ।
ਸਾਰੇ ਤਰਪਾਲਾਂ ਦੇ ਨਾਲ।
ਦੇਖੋ ਹਰਦਾਨ ਪਿੰਡ ਦੇ ਲੋਕ ਬਾਹਰ ਸੜਕਾਂ ਤੇ ਖੜੇ ਨੇ, ਬਾਹਰ ਸੜਕ ਦੇ ਉੱਤੇ ਬਿਲਕੁਲ ਆ ਕੇ ਗੁਰਦੁਆਰਾ ਸਾਹਿਬ ਦੇ ਕੋਲ ਖੜੇ ਨੇ। ਲਓ ਜੀ ਆ ਗਿਆ ਜੀ ਅੱਗੇ ਪਿੰਡ, ਪਿੰਡ ਦੇ ਨਜ਼ਦੀਕ ਪਹੁੰਚ ਗਏ ਆ, ਬਾਹਰ ਬਾਹਰ ਪਿੰਡ ਦੇ। ਤੇ ਇਹ ਬੰਦੇ ਸਾਡੇ ਰਾਹ ਦੱਸ ਰਹੇ ਆ, ਦੂਸਰੇ ਪਾਸੇ ਵਾਲੇ ਬੰਦੇ ਦਿਖਾ ਰਹੇ ਹੁਣ।
ਤੇ ਆਹ ਦੇਖੋ, ਆਹ ਵੇਖ ਲਓ ਇੱਧਰ ਥੱਲੇ ਟਰੈਕਟਰ ਦੇ ਟਾਇਰ ਜਿਹੜੇ ਆ ਪੂਰੇ ਡੁੱਬੇ ਹੋਏ ਆ। ਤੇ ਹੁਣ ਪਹੁੰਚ ਗਏ ਆ ਪਿੰਡ ਦੇ ਬਾਹਰ ਬਾਹਰ, ਹੁਣ ਚੱਲਦੇ ਆ ਅੰਦਰ ਪਿੰਡ ਦੇ। ਲਓ ਵੀ ਪਹੁੰਚ ਗਏ ਬਈ ਹਰਦਾਨ। ਤੇ ਇਹ ਹਰਦਾਨਾ ਦੀ ਜਿਹੜੀ ਆ ਸਾਰੀ ਪਿੰਡ ਦੇ ਵਾਸੀ ਜਿਹੜੇ ਆ ਖੜੇ ਆ ਇੱਥੇ, ਸਾਰੇ ਪਿੰਡ ਦੇ ਵਾਸੀ ਨੇ ਹਰਦਾਨਾ ਦੇ। ਇਹ ਆ ਗਿਆ ਗੁਰਦੁਆਰਾ ਸਾਹਿਬ ਲਾਗੇ। ਇਹ ਆ ਗਏ ਹਰਦਾਨ ਦੀ ਸਾਰੀ ਪਿੰਡ ਦੇ ਵਸਨੀਕ ਜਿੰਨੇ ਵੀ ਆ। ਇਹ ਤਕਰੀਬਨ ਪਿਛਲੇ 4 ਦਿਨਾਂ ਤੋਂ ਸੰਪਰਕ ਟੁੱਟਾ ਨਾ, ਪਿਛਲੇ 4 ਦਿਨਾਂ ਤੋਂ ਬੰਦ ਆ ਨਾ ਸੜਕ। ਆਜੋ ਆਜੋ ਸਾਡੇ ਨਾਲ ਪਿੱਛੋਂ ਦੀ ਆ ਕੇ ਟਰਾਲੀ 'ਚ ਬੈਠੋ, ਪਿੰਡ 'ਚ ਜਾਣਾ ਬਈ। ਪਿੱਛੋਂ ਦੀ ਆਓ, ਪਿੱਛੋਂ ਦੀ। ਸਾਰੇ ਹਰਦਾਨਾ ਦੇ ਪਿੰਡ ਦੇ ਨੇ। ਇਹ ਆ ਗਿਆ ਜੀ ਪਿੰਡ ਦਾ ਨਿਹੰਗ ਸਿੰਘ ਛਾਉਣੀ ਗੁਰਦੁਆਰਾ ਸਾਹਿਬ ਸਾਹਮਣੇ। ਤੇ ਇਹ ਪਿੰਡ ਦੇ ਬਾਹਰ ਬਾਹਰ ਆ ਗੁਰਦੁਆਰਾ ਸਾਹਿਬ। ਤੇ ਇੱਥੋਂ ਪਿੰਡ ਜਿਹੜਾ ਵਾ ਤਕਰੀਬਨ ਇੱਥੋਂ ਵੀ 300 ਮੀਟਰ ਦੀ ਦੂਰੀ ਤੇ ਆ ਪਿੰਡ। ਪਿੰਡ ਸਾਹਮਣੇ, ਪਹਿਲੋਂ ਪਿੰਡ ਚੱਲਦੇ ਆ। ਪਹੁੰਚ ਗਏ ਬਈ ਪਿੰਡ ਹਰਦਾਨ। ਤੇ ਇੱਥੋਂ ਤੱਕ ਕਹਿੰਦੇ ਪਾਣੀ ਸੀਗਾ ਕੱਲ, ਇੱਥੋਂ ਦੂਰ ਚੱਲ ਗਿਆ ਹੁਣ ਪਾਣੀ। ਪਾਣੀ ਤਾਂ ਉੱਤਰ ਗਿਆ, ਲੇਕਿਨ ਪਿੰਡ 'ਚ ਪਾਣੀ ਨਹੀਂ ਚੜਦਾ ਇਸ ਪਿੰਡ 'ਚ। ਲੇਕਿਨ ਇਸ ਪਿੰਡ ਨਾਲ ਦੋਵੇਂ ਪਾਸੇ ਸੰਪਰਕ ਟੁੱਟ ਜਾਂਦਾ, ਦੋਰੰਗਲਾ ਸਾਹਿਬ ਤੋਂ ਵੀ ਤੇ ਗੁਰਦਾਸਪੁਰ ਸਾਈਡ ਤੋਂ ਵੀ। ਇਹ ਆ ਜੀ ਹੁਣ ਕਹਿੰਦੇ ਵੀ ਪਿੰਡ 'ਚ ਤਾਂ ਕਾਫੀ ਖਾਣ ਪੀਣ ਵਾਲੀਆਂ ਚੀਜ਼ਾਂ ਹੈਗੀਆਂ, ਡੇਰਿਆਂ 'ਚ ਨਹੀਂ ਪਹੁੰਚੀਆਂ ਤੇ ਡੇਰਿਆਂ ਤੱਕ ਜਾਣਾ ਕਹਿ ਰਿਹਾ ਮੁੰਡੇ ਵੀ ਡੇਰਿਆਂ ਤੱਕ ਜਾਂਦੇ ਆ, ਭਾਵੇਂ ਗਲ ਗਲ ਪਾਣੀ ਆ ਜਾਏ, ਕੋਈ ਗੱਲ ਨਹੀਂ। ਲਓ ਬਈ, ਆਈ ਲਵ ਹਰਦਾਨ। ਇਹ ਆ ਜੀ ਪਿੰਡ ਹਰਦਾਨ ਦੇ ਧਰਮਸ਼ਾਲਾ, ਐਡੀ ਸੋਹਣੀ ਚੀਜ਼ ਬਣਾਈ ਹੈ, ਨਹੀਂ ਮੈਂ ਬਣਾ ਲਈ। ਲਓ ਵੀ ਉਤਰ ਗਿਆ ਥੱਲੇ ਪਿੰਡ ਹਰਦਾਨ। ਇਹ ਪਿੰਡ ਹਰਦਾਨ ਦਾ ਜਿਹੜਾ ਵਾ ਉਹ ਪੰਚਾਇਤ ਘਰ, ਤੇ ਇੱਥੋਂ ਹੁਣ ਡੇਰਿਆਂ ਨੂੰ ਜਾਣਾ ਵਾ। ਚਲੋ ਵੀ ਚੱਲ ਪਈ ਟਰਾਲੀ। ਅਗਲੇ ਹੁਕਮਾਂ ਵਾਸਤੇ ਬ੍ਰੈਡ ਬਰੂਡ ਇੱਥੋਂ ਰੱਖ ਲਏ ਆ ਤੇ ਕਹਿੰਦੇ ਡੇਰਿਆਂ 'ਚ ਜਾਣਾ ਜ਼ਰੂਰੀ ਆ। ਅਸੀਂ ਟਰਾਲੀ ਇੱਧਰੋਂ ਦੀ ਭੇਜਤੀ ਆ ਤੇ ਇੱਧਰੋਂ ਅਸੀਂ ਹੁਣ ਪੈਦਲ ਜਾਂਦੇ ਆ ਪਿੰਡ ਦੇ ਵਿੱਚੋਂ ਦੀ। ਇਹ ਪਿੰਡ ਦੇ ਨਾਲ ਤਕਰੀਬਨ ਸੰਪਰਕ, ਪਿੰਡ ਦੇ ਨਾਲ ਸੰਪਰਕ ਜਿਹੜਾ ਵਾ ਉਹ ਟੁੱਟ ਜਾਂਦਾ ਵਾ ਦੋਨੇ ਪਾਸਿਓਂ, ਤੇ ਸ਼ਹਿਰ ਇਹਨੂੰ ਦੂਰ ਲੱਗਦਾ। ਤੇ ਸਾਡੇ ਪਿੰਡ ਤੋਂ ਤਕਰੀਬਨ 3.5 ਕਿਲੋਮੀਟਰ ਦੀ ਦੂਰੀ ਤੇ ਆ ਇਹ ਪਿੰਡ। ਅਗਲੇ ਬੰਦੇ ਸਾਡੇ ਤਿਆਰੀਆਂ ਕਰਦੇ ਪਏ ਆ ਡੰਡੇ ਤੋੜ ਕੇ, ਵੀ ਡੰਡੇ ਰਾਹ 'ਚ ਪਾਣੀ ਦੇ ਵਿੱਚ ਕੰਮ ਆਉਂਦੇ ਆ ਡੰਡੇ। ਇਹ ਹਰਦਾਨ ਦੀਆਂ ਗਲੀਆਂ। ਲਓ ਜੀ, ਹਰਦਾਨ ਪਹੁੰਚੇ ਸੀਗੇ ਤੇ ਹਰਦਾਨ ਤੋਂ ਬਾਹਰ ਜਿਹੜੇ ਡੇਰੇ ਆ ਨਾ, ਉਸ ਪਾਸੇ ਆ ਸਾਰੇ ਪਾਸੇ ਦੇਖੋ ਕਿੰਨਾ ਪਾਣੀ। ਤੇ ਬਾਹਰ ਡੇਰਿਆਂ ਵਾਲੇ ਜਿਹੜੇ ਆ ਉਹ ਸਾਡੇ ਬੰਦੇ ਗਾਂਹ ਗਏ ਨੇ ਪਾਣੀ ਦਾ ਹਿਸਾਬ ਲਾਉਣ। ਆ ਦੇਖੋ ਜਾ ਰਹੇ ਆ ਬੰਦੇ ਤੇ ਪਾਣੀ ਦਾ ਹਿਸਾਬ ਲਾ ਕੇ ਕਹਿੰਦੇ ਨੇ ਫਿਰ ਦੱਸਦੇ ਆ ਤੁਹਾਨੂੰ ਕਿ ਪਾਣੀ ਕਿੰਨਾ, ਤੇ ਫਿਰ ਅੱਗੇ ਟਰਾਲੀ ਜਾਂਦੀ ਹੈ ਕਿ ਨਹੀਂ ਜਾਂਦੀ। ਤੇ ਪਤਾ ਲੱਗਾ ਸੀਗਾ ਕਿ ਪਾਣੀ ਜਿਹੜਾ ਵਾ ਇੱਥੇ ਗਲ ਗਲ ਪਾਣੀ ਹੈ। ਬਾਕੀ ਉਹ ਡੇਰਿਆਂ ਨਾਲ ਸੰਪਰਕ ਨਹੀਂ ਹੈਗਾ ਪਿਛਲੇ 4-5 ਦਿਨਾਂ ਤੋਂ। ਇਸ ਪਿੰਡ ਨਾਲ ਵੀ ਨਹੀਂ ਸੀ ਹੈਗਾ। ਇੱਥੇ ਤੇ ਕਿਸ਼ਤੀ ਆ ਗਈ ਆ, ਉਧਰ ਕਿਸ਼ਤੀ ਨਹੀਂ ਗਈ।
ਹਰਦਾਨ ਪਿੰਡ ਤੋਂ ਵਾਪਸ ਆ ਗਏ ਆ ਤੇ ਕੁਝ ਪਿੰਡ ਦੇ ਵਸਨੀਕ ਸਾਡੇ ਨਾਲ ਆਏ ਆ, ਇਹ ਸਰਪੰਚ ਸਾਹਿਬ ਦੇ ਭਰਾ ਨੇ। ਤੇ ਹੁਣ ਇਹ ਕਹਿ ਰਹੇ ਸੀਗੇ ਕਿ ਦੂਸਰੇ ਪਿੰਡਾਂ 'ਚ, ਅਗਲੇ ਪਿੰਡਾਂ 'ਚ ਜ਼ਿਆਦਾ ਜ਼ਰੂਰਤ ਆ ਪਾਣੀ ਦੀ। ਤੇ ਅਗਲੇ ਪਿੰਡਾਂ 'ਚ ਚੱਲਿਆ ਤੇ ਸਾਡੇ ਸਰਪੰਚ ਸਾਹਿਬ ਬੈਠੇ ਆ। ਤੇ ਬੰਦੇ ਵੇਖੋ ਅੱਗੇ ਜਾ ਰਹੇ ਆ ਤੇ ਅੱਗੇ ਬੰਦੇ ਜਿਹੜਾ ਉਹ ਰਾਹ ਦੱਸ ਰਹੇ ਨੇ।
ਇੱਧਰ ਨੂੰ ਮਾਰ ਜਰਾ, ਇੱਧਰ ਨੂੰ,
ਤੇ ਇਸ ਪਾਸੇ ਵੇਖੋ ਤੁਸੀਂ ਪਾਣੀ ਦਾ ਚਾਰ ਚੁਫੇਰੇ ਦੇਖੋ ਤੁਸੀਂ, ਝੋਨਾ ਬਿਲਕੁਲ ਕੋਈ ਝੋਨੇ ਦਾ ਉੱਪਰੋਂ ਪੱਤਾ ਨਹੀਂ ਦਿਖ ਰਿਹਾ।
ਇੱਧਰ ਨੂੰ ਮਾਰ ਜਰਾ, ਪਾਣੀ ਵਿਖਾ ਜਰਾ।
ਤੇ ਘੱਟੋ ਘੱਟ ਕਿੰਨੇ ਕਿੰਨੇ ਫੁੱਟ ਪਾਣੀ ਹੋਏਗਾ ਇੱਥੇ?
ਇਹ ਘੱਟੋ ਘੱਟ 20-20 ਫੁੱਟ ਪਾਣੀ ਹੋਣਾ ਨੀਵੀਆਂ ਜਗ੍ਹਾ ਤੇ।
20-20 ਫੁੱਟ ਪਾਣੀ ਹੈਗਾ ਝੋਨੇ 'ਚ ਤੇ ਬਹੁਤ ਜ਼ਿਆਦਾ ਪਾਣੀ। ਇਸ ਪਾਸੇ ਦੇਖੋ ਇੱਧਰ ਗੁਰਦੁਆਰਾ ਸਾਹਿਬ ਨਿਹੰਗ ਸਿੰਘਾਂ ਦਾ। ਇੱਧਰ ਦੇਖੋ ਜੈਂਤਰੀ ਚੋਂ ਘਾਹ ਕੱਢਦੇ ਪਏ ਨੇ ਨਿਹੰਗ ਸਿੰਘ, ਸਾਫ਼ ਕਰਦੇ ਪਏ ਨੇ।
ਨਹੀਂ, ਬਿਲਕੁਲ ਹੀ ਕੱਢਣ ਡਿਆ
ਹੈਂ
ਬਿਲ।
ਇਸ ਪਾਸੇ ਦੇਖੋ ਕਮਾਦ ਆ ਤੇ ਪਾਣੀ ਦੇਖੋ ਤੁਸੀਂ ਕਿਸ ਤਰ੍ਹਾਂ ਪਾਣੀ 'ਚ ਟਰੈਕਟਰ ਜਾ ਰਿਹਾ, ਟਾਇਰ ਜਿਹੜੇ ਆ ਅੱਧੇ ਅੱਧੇ ਟਾਇਰ ਡੁੱਬੇ ਆ।
ਇਹ ਮੇਨ ਸੜਕ ਤੇ ਚੱਲਣ ਡਿਆ, ਮੇਨ ਸੜਕ ਤੇ ਚੱਲਣ ਡਿਆ ਤਾਂ ਪਾਣੀ ਘੱਟ ਆ।
ਸੜਕ ਉੱਚੀ ਆ।
ਇਹ ਸੜਕ ਤੇ ਤਕਰੀਬਨ 6 ਫੁੱਟ ਹੈਗਾ ਪਾਣੀ, ਸੜਕ ਤੇ 5 ਫੁੱਟ ਹੈਗਾ, 5 ਫੁੱਟ ਸੜਕ ਤੇ ਪਾਣੀ ਹੈਗਾ ਵਾ। ਤੇ ਸੜਕ ਤੋਂ ਥਾਂ ਜਿਹੜਾ ਵਾ ਉਹ 15 ਤੋਂ 20 ਫੁੱਟ, ਬਹੁਤ ਪਾਣੀ ਆ। ਕਮਾਦ ਦੇਖੋ ਤੁਸੀਂ, ਕਮਾਦ ਬਹੁਤ ਵੱਡੇ ਨੇ।
ਓਏ ਓਏ, ਫਿਕਰ ਨਾ ਕਰੋ, ਫਿਕਰ ਨਾ ਕਰੋ, ਆਪਣੇ ਕੰਮ ਵੱਲ ਖਿਆਲ ਰੱਖੋ, ਗੱਲੀ ਨਾ ਪਾਓ, ਗੱਲੀ ਨਾ ਪਾਓ, ਆਪਣੇ ਕੰਮ ਵੱਲ ਖਿਆਲ ਰੱਖੋ।
ਪਿੰਡ ਹਰਦਾਨਾ ਤੋਂ ਬਾਅਦ ਟਾਈਮ ਹੋ ਗਿਆ ਇੱਥੇ ਤਕਰੀਬਨ ਦੁਪਹਿਰ ਦਾ 1:30। ਲੰਗਰ ਪਾਣੀ ਪ੍ਰਸ਼ਾਦਾ ਚੱਲ ਰਿਹਾ ਵਾ ਤੇ ਸੰਗਤਾਂ ਸਾਡੀਆਂ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ। ਇੱਥੋਂ ਹੁਣ ਚੱਲੇ ਅਗਲੇ ਪਿੰਡਾਂ 'ਚ। ਦਵਾਈਆਂ ਤੇ ਜੋ ਜ਼ਰੂਰੀ ਘਰੇਲੂ ਸਮਾਨ ਜਿਹੜਾ ਇਹਦੇ ਵਿੱਚ ਆਇਆ ਵਾ, ਤੇ ਉਧਰ ਅਗਲੇ ਪਿੰਡਾਂ 'ਚ ਹੁਣ ਚੱਲੇ। ਦੇਖੋ ਇਹ ਆਮ ਆਦਮੀ ਦੇ ਮੰਤਰੀ ਸਾਹਿਬ ਜਿਹੜੇ ਆ ਉਹ ਟਰੈਕਟਰ ਤੇ ਚੜੇ ਆ ਰਹੇ ਨੇ। ਇਹ ਨੇ ਜੀ ਗੁਰਦਾਸਪੁਰ ਦੇ ਆਮ ਆਦਮੀ ਦੇ ਮੌਜੂਦਾ ਲੀਡਰ ਤੇ ਜਾ ਰਹੇ ਹੁਣ ਸਾਰੇ ਉਧਰ ਨੂੰ, ਅਗਲੇ ਪਿੰਡਾਂ ਨੂੰ, ਅਗਲੇ ਪਿੰਡਾਂ ਵੱਲ ਨੂੰ। ਅੱਗੇ ਪਹਿਲੇ ਇਧਰੋਂ ਆਏ ਆ ਅਸੀਂ, ਇਸ ਪਾਸਿਓਂ ਉਹ ਵਾਲੇ ਪਿੰਡ ਤੋਂ ਆਏ ਆ, ਉਹ ਸਾਹਮਣੇ ਗੁਰਦੁਆਰਾ ਸਾਹਿਬ ਜਿਹੜਾ ਦਿਖ ਰਿਹਾ ਵਾ ਹਰਦਾਨ। ਹੁਣ ਉਸ ਪਿੰਡ ਤੋਂ ਅੱਗੇ ਇਹ ਦੇਖੋ ਪਾਣੀ ਸੜਕ ਦੇ ਉੱਤੋਂ ਇੱਥੋਂ ਵੀ ਲੰਘਦਾ ਪਿਆ ਉਹ।
ਹੁਣ ਬਣਾ, ਹੁਣ ਬਣਾ, ਹੁਣ ਬਣਾ। ਆਹ
ਇਹ ਸਾਡੇ ਮੰਤਰੀ ਸਾਹਿਬ ਨੇ ਨੀਲੀ ਟੀ-ਸ਼ਰਟ ਵਾਲੇ ਗੁਰਦਾਸਪੁਰ ਦੇ। ਇਹ ਆ ਗਿਆ ਜੀ ਪਹਿਲਾ ਘਰ। ਆ ਦੇਖੋ ਘਰ ਦੇ ਵਿੱਚ ਪਾਣੀ ਜਿਹੜਾ ਵਾ ਅੰਦਰੋਂ ਹੋ ਕੇ ਪਾਣੀ ਬਾਹਰ ਆਇਆ ਵਾ। ਤੇ ਇਹ ਆ ਗਿਆ ਪਿੰਡ ਅੱਗੇ ਮੁਕੰਦਪੁਰ, ਮੁਕੰਦਪੁਰ ਦੇ ਇਸ ਪਾਸੇ ਆ ਗਿਆ ਚੱਗੂਵਾਲ, ਇਹ ਚੱਗੂਵਾਲ ਪਿੰਡ ਆ। ਤੇ ਪਾਣੀ ਦੇਖੋ ਤੁਸੀਂ ਸੜਕ ਦੇ ਉੱਤੋਂ ਕਿੱਦਾਂ ਨਿਕਲਦਾ ਪਿਆ ਉਹ,
ਆਓ ਨਿਸ਼ਾਨ ਨੂੰ ਫੜਾ ਦੇ
ਵੇਖ ਲਓ ਬਈ।
ਲਓ ਜੀ, ਹੁਣ ਉਤਰ ਕੇ ਪਾਣੀ ਦੇ ਵਿੱਚ ਦੇਖੋ ਪਾਣੀ ਦਾ ਵਹਾਅ। ਤੇ ਸਾਡੇ ਪਿੰਡ ਤੋਂ ਤਕਰੀਬਨ 3 3.5 ਕਿਲੋਮੀਟਰ ਦੀ ਦੂਰੀ ਤੇ। ਵਾਹ, ਦੇਖੋ ਜਲ ਥਲ, ਪਾਣੀ ਦਾ ਵਹਾਅ ਕਾਫੀ ਤੇਜ਼ ਆ। ਕੱਲ੍ਹ ਦਾ ਪਾਣੀ ਜਿਹੜਾ ਥੋੜਾ ਘਟਿਆ ਵਾ। ਭਾਈ ਸਾਹਿਬ ਜੀ, ਕੀ ਹਾਲ ਨੇ? ਹੋਰ ਠੀਕ ਹੋ? ਦੇਖੋ ਪਾਣੀ ਦਾ ਵਹਾਅ ਇੱਧਰ ਤੇ ਇਸ ਪਾਸੇ ਗੈਪ। ਇੱਥੋਂ 2-3 ਦਿਨ ਪਹਿਲੇ ਅਸੀਂ ਲੰਘੇ ਵੀ ਸੀਗੇ, ਉਦੋਂ ਥੋੜਾ ਥੋੜਾ ਪਾਣੀ ਸੀਗਾ। ਆਹ ਦੇਖੋ ਪਾਣੀ ਪੂਰਾ ਧੱਕ ਲਾ ਰਿਹਾ ਵਾ ਪੈਰਾਂ ਨੂੰ। ਦੇਖੋ ਬੱਲੇ ਬੱਲੇ, ਅੱਛਾ, ਇਹ ਦੇਖੋ ਪਾਣੀ ਮੈਂ ਤੁਹਾਨੂੰ ਪੂਰਾ ਦਿਖਾਉਣਾ। ਇਧਰੋਂ ਗੈਪ, ਜਿਹੜਾ ਸੜਕ ਨੀਵੀਂ ਹੁੰਦੀ ਹੈ ਨਾ, ਉਸ ਗੈਪ ਦੇ ਵੱਲੋਂ ਦੀ ਪਾਣੀ ਜਿਹੜਾ ਨਿਕਲ ਰਿਹਾ ਵਾ ਇੱਥੋਂ। ਦੇਖੋ, ਆਹ ਦੇਖੋ, ਪਹਿਲਾਂ ਮੈਂ ਤੁਹਾਨੂੰ ਇਧਰੋਂ ਦਿਖਾਉਣਾ ਵਾ। ਇਸ ਪਾਸੇ ਵੇਖੋ ਤੁਸੀਂ ਕਿੱਦਾਂ ਪਾਣੀ ਜਾ ਰਿਹਾ ਇਧਰੋਂ। ਸਪੀਡ ਦੇਖੋ ਤੁਸੀਂ ਪਾਣੀ ਦੀ, ਬਿਲਕੁਲ ਰੋਡ ਦੇ ਉੱਤੋਂ ਦੀ ਪਾਣੀ ਨਿਕਲ ਰਿਹਾ ਵਾ। ਇਸ ਪਾਸੇ ਵੀ ਆਹ ਦੇਖੋ, ਦੇਖੋ ਸਪੀਡ ਪਾਣੀ ਦੀ, ਪੂਰੀ ਸਪੀਡ 'ਚ ਪਾਣੀ ਜਿਹੜਾ ਜਾ ਰਿਹਾ ਵਾ। ਤੇ ਆਖੋ ਦੁਕਾਨ ਨੂੰ ਇੱਥੋਂ ਖੋਰ ਲੱਗੀ ਹੋਈ ਹੈ ਦੁਕਾਨ ਨੂੰ। ਇਸ ਪਾਸੇ ਆ ਦੇਖੋ, ਦੁਕਾਨ ਨੂੰ ਖੋਰ ਲੱਗੀ ਹੋਈ ਹੈ, ਇਹ ਦੁਕਾਨਾਂ ਨੇ। ਤੇ ਇਹ ਹੈ ਜੀ ਹੜ੍ਹ ਦਾ ਪੂਰਾ ਮਾਹੌਲ। ਤੇ ਪੂਰੇ ਘਰ ਦੇਖੋ ਉਧਰ ਦੂਰ ਪਿੰਡ ਜਿਹੜਾ ਵਾ, ਪਿੰਡ ਦੇ ਵਿੱਚ ਪਾਣੀ ਬਾਹਰ ਬਾਹਰ ਜਿਹੜੇ ਘਰ ਨੇ, ਗੁਰੂ ਘਰ ਆ, ਦੇਖੋ ਗੁਰੂ ਘਰ, ਤੇ ਪਿੰਡ ਆ ਮੁਕੰਦਪੁਰ। ਇੱਥੇ ਵੀ ਪਾਣੀ ਜਿਹੜਾ ਉਹ ਚੜਿਆ, ਜਿਹੜਾ ਥੋੜਾ ਚੜਿਆ ਹੋਇਆ ਵਾ। ਤੇ ਉਧਰ ਸਾਹਮਣੇ ਦੇਖੋ ਘਰ ਬਣਿਆ ਜਿਹੜਾ ਇਹ ਵਾਲਾ। ਇਹ ਘਰ ਦੀ ਜਿਹੜੀ ਘਰ ਦੇ ਵਿੱਚ ਥੱਲੇ ਤਕਰੀਬਨ ਪਾਣੀ ਜਿਹੜਾ ਕੋਈ 6 ਤੋਂ 7 ਫੁੱਟ ਹੋਏਗਾ ਇਸ ਘਰ ਦੇ ਵਿੱਚ ਵੀ। ਅੱਧਾ ਅੱਧਾ ਕਮਾਦ ਡੁੱਬਿਆ ਵਾ। ਬਹੁਤ ਸਪੀਡ ਆ ਪਾਣੀ ਦੀ। ਇਸ ਪਾਸੇ ਮੈਂ ਫੇਰ ਦਿਖਾ ਦੇਣਾ ਤੁਹਾਨੂੰ, ਦੇਖੋ ਸਪੀਡ ਪਾਣੀ ਦੀ। ਤੇ ਆਹ ਦੇਖੋ ਇੱਥੋਂ ਪਾਣੀ ਕਿੱਦਾਂ ਨਿਕਲ ਰਿਹਾ, ਦੇਖੋ ਸਪੀਡ ਪਾਣੀ ਦੀ। ਇਹ ਤੇ ਦੂਸਰਾ ਸੜਕ ਵਾਲੇ ਪਾਸੋਂ ਆ ਰਿਹਾ ਤੇ ਇਹ ਦੇਖੋ ਜਿਹੜਾ ਪੈਲੀਆਂ ਦੇ ਵਿੱਚੋਂ ਤੇ ਦੂਸਰੇ ਪਾਸੇ ਨਿਕਲ ਰਿਹਾ। ਗੈਪ ਕਹਿੰਦੇ ਇਹਨੂੰ। ਸੜਕ ਜਿਹੜੀ ਨੀਵੀਂ ਹੁੰਦੀ ਆ, ਹੁਣ ਇੱਥੋਂ ਸੜਕ ਉੱਚੀ ਆ, ਇੱਥੋਂ ਅੱਗੇ ਨੀਵੀਂ ਹੋ ਗਈ ਸੜਕ ਤੇ ਉਹ ਅੱਗੇ ਜਾ ਕੇ ਫਿਰ ਉੱਚੀ ਹੋ ਗਈ। ਬਹੁਤ ਤੇਜ਼ੀ ਨਾਲ ਜਿਹੜਾ ਪਾਣੀ ਇੱਥੋਂ ਨਿਕਲ ਰਿਹਾ ਵਾ। ਅੱਜ ਹੈਗੀ ਆ 28 ਅਗਸਤ 2025 ਤੇ ਅੱਜ ਪਾਣੀ ਕੱਲ੍ਹ ਨਾਲੋਂ ਤਕਰੀਬਨ ਪਾਣੀ ਜਿਹੜਾ ਵਾ ਉਹ ਕੋਈ 2 ਤੋਂ 3 ਫੁੱਟ ਪਾਣੀ ਜਿਹੜਾ ਥੱਲੇ ਉਤਰਿਆ ਵਾ। ਲੇਕਿਨ ਪਾਣੀ ਆ ਜਿੰਨਾ ਵੀ ਇਧਰੋਂ ਆ ਰਿਹਾ ਵਾ, ਇਹ ਪਾਣੀ ਨਿਕਲੇਗਾ ਦੂਸਰੇ ਪਾਸੇ ਨੂੰ। ਕੁਛ ਜਿਹੜਾ ਇਸ ਪਾਸੇ ਨੂੰ ਪਰੇ ਨੂੰ ਅਗਲੇ ਪਿੰਡਾਂ ਨੂੰ ਪਾਣੀ ਜਿਹੜਾ ਉਹ ਕ੍ਰੋਸ ਕਰ ਰਿਹਾ। ਇੱਥੋਂ ਅਸੀਂ ਕ੍ਰੋਸ ਕਰਕੇ ਅਗਲੇ ਪਾਸੇ ਜਾ ਨਹੀਂ ਸਕਦੇ, ਅਸੀਂ ਇਸ ਪਾਸੇ ਕ੍ਰੋਸ ਨਹੀਂ ਹੋ ਸਕਦਾ, ਬਹੁਤ ਔਖਾ ਵਾ ਇੱਥੋਂ ਕ੍ਰੋਸ ਕਰਨਾ। ਤੇ ਅਗਲੇ ਪਿੰਡਾਂ ਦੇ ਨਾਲ ਵੀ ਇੱਥੋਂ ਸੰਪਰਕ ਜਿਹੜਾ ਉਹ ਟੁੱਟਾ ਹੋਇਆ ਵਾ। ਤੇ ਇਸ ਪਾਸੇ ਕਾਫੀ ਪਿੰਡ ਨੇ ਅੱਗੇ।
ਲਓ ਬਈ, ਇਹ ਆ ਜੀ ਰਣਜੋਤ ਸਿੰਘ ਚੱਗੂ ਵਾਲੇ ਤੋਂ, ਚਾਂਚੱਕ ਤੋਂ। ਇਹਦੇ ਨਾਲ ਹੀ ਪਿੰਡ ਇੱਧਰ ਚਾਂਚੱਕ, ਅੱਗੇ ਚੱਗੂਵਾਲ, ਉਸ ਤੋਂ ਅੱਗੇ ਇਹ ਪਿੰਡ ਆ ਗਿਆ ਮੁਕੰਦਪੁਰ। ਇਸ ਪਾਸੇ ਜਿਹੜਾ ਮੈਂ ਗੈਪ ਵਾਲੇ ਪਾਸੇ ਦਿਖਾਇਆ, ਤੇ ਬੜਾ ਵਧੀਆ ਵਾ। ਇਹ ਨੇ ਜੀ ਸਾਡੇ ਭਾਈ ਸਾਹਿਬ ਰਣਜੋਤ ਸਿੰਘ, ਤੇ ਇਹ ਇਹਨਾਂ ਦਾ ਪਿੰਡ ਇੱਥੇ ਲਾਗੋਂ ਹੀ ਆ, ਆਪਣਾ ਚਾਂਚੱਕ ਪਿੰਡ ਆ ਨਾ, ਸਿੰਘੋਵਾਲ।
ਸਿੰਘੋਵਾਲ ਹਾਂ।
ਤੇ ਰਣਜੋਤ ਸਿੰਘ ਵਾਲਾ। ਤੇ ਇਹ ਗੈਪ ਬਾਰੇ ਦੱਸੋ ਕੁਛ, ਕਿ ਇੱਥੋਂ ਲੰਘ ਸਕਦੇ ਅਸੀਂ?
ਹਾਂਜੀ, ਇਹ ਨਾ ਇਹ ਗੈਪ ਬੜਾ ਪੁਰਾਣਾ ਗੈਪ ਆ। ਇਹ ਪਾਣੀ ਤਕਰੀਬਨ 3-3 4-4 ਫੁੱਟ ਘਟਣ ਕਾਰਨ ਵੀ ਇਹ ਪਾਣੀ ਇਸ ਵੇਲੇ ਵੀ 5-5 6-6 ਫੁੱਟ ਵਾ ਤੇ ਛਲਾਂਗਾਂ ਬੜੀਆਂ ਨੇ, ਫਾਸਟ ਬੜਾ ਇੱਥੋਂ।
ਮਤਲਬ ਪਾਰ ਨਹੀਂ ਕਰ ਸਕਦੇ ਅਸੀਂ,
ਨਹੀਂ, ਇੱਥੋਂ ਟਰੈਕਟਰ ਨਹੀਂ ਲੰਘ ਸਕਦਾ ਜੀ। ਇੱਥੋਂ ਮਤਲਬ ਵੀ ਕੋਈ ਟਰੈਕਟਰ ਦਾ ਲੰਘਣ ਦਾ ਨਾ ਬੰਦਾ ਲੰਘ ਸਕਦਾ, ਨਾ ਟਰੈਕਟਰ ਲੰਘ ਸਕਦਾ, ਨਾ ਕੋਈ ਗੱਡੀ ਲੰਘ ਸਕਦੀ ਹੈ, ਕੁਝ ਨਹੀਂ ਲੰਘ ਸਕਦਾ। ਇਹ ਵਹਾਅ ਬੜਾ ਹੀ, ਇਹਦੀ ਡਿਮਾਂਡ ਵੀ ਜਿਹੜੀ ਆ ਰੱਖਦੇ ਆ ਨਾਲ ਨਾਲ ਵੀ ਇਹ ਗੈਪ ਜਿਹੜਾ ਵਾ ਇੱਥੇ ਪੁਲੀਆਂ ਪੈ ਜਾਣ, ਉੱਤੋਂ ਦੀ ਸੜਕ ਲੰਘ ਜੇ, ਥੱਲਿਓਂ ਪੁਲੀਆਂ ਪੈ ਜਾਣ ਤੇ ਆਰਾਮ ਨਾਲ ਜਿਹੜਾ ਵਾ ਗਾਂਹ ਕੋਈ ਹੜ੍ਹ ਪਾਣੀ ਕੋਈ ਆਉਂਦੀ ਆ ਨਾ ਆਫਤ ਆਉਂਦੀ ਆ ਤੇ ਗਾੜੀ ਜਿਹੜੀ ਆ ਕੋਈ ਜਿਹੜੀ ਆ ਸਹਾਇਤਾ ਪਹੁੰਚਾਈ ਜਾਵੇ, ਕਿਉਂਕਿ ਇਦਾਂ ਬੜੀ ਮੁਸ਼ਕਲ ਆ।
ਪੁਲੀਆਂ ਪੈ ਜਾਣ।
ਹੁਣ ਬਹਿ ਸਾਹਿਬ ਆਏ ਨੇ, ਰਾਸ਼ਨ ਪਾਣੀ ਲੈ ਕੇ ਆਏ ਨੇ, ਕੱਲ੍ਹ ਦੇ ਡੇ ਨੇ, ਹਨੇਰ ਤੱਕ ਜ਼ੋਰ ਲਾਉਂਦੇ ਰਹੇ ਆ ਤੇ ਹੁਣ ਕਿਸ਼ਤੀ ਦੇ ਨਾਲ ਹੀ ਨੰਗਲ ਪਿੰਡ ਲੈ ਕੇ ਚੱਲੇ ਆ, ਮੁਕੰਦਪੁਰ ਰਾਸ਼ਨ ਲੈ ਕੇ ਚੱਲੇ ਆ। ਅੱਗੇ ਹਰਦਾਨ ਰਾਤੀ ਵੀ ਤੇ ਸਵੇਰੇ ਵੀ ਕਾਫੀ ਰਾਸ਼ਨ ਪਹੁੰਚਾਇਆ ਵਾ। ਉਹਨਾਂ ਨੇ ਉਹਨੇ ਆਪ ਵੀ ਕਿਹਾ ਵੀ ਸਾਡੇ ਕੋਲ ਵਾਧੂ ਰਾਸ਼ਨ ਆ, ਹੁਣ ਤੁਸੀਂ ਗਾੜੀ ਪਹੁੰਚਾਓ।
ਦੇਖੋ ਪਾਣੀ ਦਾ ਜਿਹੜਾ ਵਹਾਅ ਵਾ ਉਹ ਬਹੁਤ ਜ਼ਿਆਦਾ ਵਾ, ਤੇ ਪਾਣੀ ਕੁਛ ਘਟਿਆ ਵੀ ਆ ਕੱਲ੍ਹ ਦਾ। ਤੇ ਇੱਥੋਂ ਹੀ ਜਿਹੜਾ ਵਾ ਇਹਨਾਂ ਮੰਗ ਕੀਤੀ ਹੈ ਕਿ ਇਹ ਜਿਹੜਾ ਏਰੀਆ ਵਾ ਨਾ ਇਹਨਾਂ ਗੈਪ ਦਾ, ਇੱਥੇ ਪੁਲੀਆਂ ਪੈ ਜਾਣ ਤੇ ਪਾਣੀ ਕ੍ਰਾਸ ਹੋ ਜੇ, ਅਗਲੇ ਪਿੰਡਾਂ ਦਾ ਫਿਰ ਸੰਪਰਕ ਟੁੱਟ ਜਾਂਦਾ ਵਾ ਜਿੰਨਾ ਚਿਰ ਤੱਕ ਇਹ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੋਏਗਾ। ਤੇ ਇਹ ਆ ਜੀ ਪਿੰਡ ਮੁਕੰਦਪੁਰ ਸਾਹਮਣੇ, ਬਹੁਤ ਜ਼ਿਆਦਾ ਤੇਜ਼ ਆ ਪਾਣੀ ਇੱਥੋਂ। ਦੋ ਪਿੰਡਾਂ ਦੇ ਨਾਲ ਸੰਪਰਕ ਨਹੀਂ ਸੀਗਾ, ਕੋਈ ਸਮਾਨ ਨਹੀਂ ਜਾ ਸਕਿਆ। ਹੁਣ ਆਈ ਕਿਸ਼ਤੀ, ਤੇ ਕਿਸ਼ਤੀ ਜਿਹੜੀ ਆ ਹੁਣ ਇਹ ਜਾਏਗੀ ਉਹਨਾਂ ਪਿੰਡਾਂ ਵਾਸਤੇ। ਫੌਜ ਆਈ ਆ ਹੁਣ ਉਹਨਾਂ ਪਿੰਡਾਂ ਨੂੰ ਹੁਣ ਸਮਾਨ ਭੇਜ ਕੇ ਤੇ ਫਿਰ ਅਸੀਂ ਫ੍ਰੀ ਹੋਣਾ। ਹੁਣ ਇੱਧਰ ਪਿੰਡ ਨੇ ਉਹ, ਉਹਨਾਂ ਪਿੰਡਾਂ ਨਾਲ ਸੰਪਰਕ ਨਹੀਂ ਹੋ ਸਕਿਆ ਨਾ ਸਵੇਰ ਦਾ।
ਬੈਲ ਸਾਹਿਬ ਨੇ ਜਾਣਾ ਤੇ ਰਣਜੋਤ ਵਾਲਾ।
ਜ਼ਰੂਰੀ ਸਮਾਨ, ਇਹ ਮੈਡੀਕਲ ਦਾ ਸਮਾਨ ਸਾਰਾ ਇਹਦੇ ਵਿੱਚ ਪੈਕਿੰਗ ਹੈ। ਜ਼ਰੂਰੀ ਸਮਾਨ, ਪਾਣੀ, ਮੈਡੀਕਲ ਤੇ ਪੈਦਾ ਕਰਨਗੇ।
ਉਸਤਾਦ ਜੀ, ਥੋੜੀ ਜਗ੍ਹਾ ਦੇ ਦਿਓ ਪਲੀਜ਼।
ਸਮਾਨ ਜਿਹੜਾ ਵਾ ਉਹ ਲੱਦਿਆ ਜਾ ਰਿਹਾ ਤੇ ਇਹਦੇ ਚ, ਤੇ ਹੁਣ ਸਾਰਾ ਨੰਗਲ ਪਿੰਡ ਵਾਸਤੇ ਜਾਏਗਾ, ਜਿਸ ਪਿੰਡ ਨਾਲ ਹਾਲੇ ਤੱਕ ਕੋਈ ਸੰਪਰਕ ਨਹੀਂ ਹੋਇਆ, ਦੋ ਦਿਨ ਹੋ ਗਏ। ਤੇ ਟੀਮਾਂ ਸਾਰੀਆਂ ਪਹੁੰਚੀਆਂ ਹੋਈਆਂ। ਇਹ ਅਜੀ ਪੈਕਿੰਗ ਕੀਤਾ ਸਮਾਨ ਸਾਰਾ ਪਹੁੰਚਾਇਆ ਜਾਏਗਾ ਉੱਥੇ।
ਪਲੀਜ਼ ਥੋੜਾ ਜਿਹਾ ਪਿੱਛੇ ਹੋਇਓ। ਆ ਜਾਓ, ਆ ਜਾਓ।
ਉਹ ਵੀ ਚੱਲੀ ਆ ਬਈ ਕਿਸ਼ਤੀ, ਕਿਸ਼ਤੀ ਚੱਲੀ ਆ ਬਈ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਇਹ ਗਈ ਆ ਜੀ ਬੋਟ ਨੰਗਲ ਪਿੰਡ ਨੂੰ, ਤੇ ਉਸ ਤੋਂ ਬਾਅਦ ਇੱਕ ਆਲੀ ਨੰਗਲ ਪਿੰਡ ਆ, ਇੱਕ ਨੰਗਲ ਤੇ ਇੱਕ ਪਿੰਡ ਹੈਗਾ ਇੱਧਰ, ਛੋਟਾ ਜਿਹਾ ਹੋਰ ਪਿੰਡ ਅੱਗੇ ਜਾ ਕੇ। ਤੇ ਉੱਧਰ ਰਾਸ਼ਨ ਵਗੈਰਾ ਜਿਹੜਾ ਉਹ ਲੈ ਕੇ ਗਈ ਹੈ ਇਹ ਬੋਟ। ਇਹ ਦੇਖੋ, ਫੌਜ ਦੀ ਜਿਹੜੀ ਆ ਉਹ ਟੀਮ ਆਈ ਹੋਈ ਆ ਤੇ ਮੰਤਰੀ ਸਾਹਿਬ ਵੀ ਇਸੇ ਗੱਡੀ 'ਚ ਹੀ ਗਏ, ਇਸੇ ਹੀ ਬੋਟ 'ਚ ਗਏ ਨੇ। ਇੱਕ ਇਸ ਪਿੰਡ ਦਾ ਸਰਪੰਚ ਜਿੱਥੋਂ ਬੋਟ ਚੱਲੀ ਆ ਤੇ ਇੱਕ ਮੰਤਰੀ ਸਾਹਿਬ ਤੇ ਬਾਕੀ ਟੀਮ ਫੌਜ ਦੀ। ਤੇ ਹੁਣ ਉੱਧਰ ਨੂੰ ਜਾਏਗੀ ਤੇ ਘੁੰਮ ਕੇ ਜਾਏਗੀ। ਇਸ ਪਾਸੇ ਪਿੰਡ ਜਿਹੜਾ ਵਾ ਉਹ ਇੱਧਰ ਨੂੰ ਬੋਟ ਜਾ ਰਹੀ ਆ ਤੇ ਪਿੰਡ ਇਸ ਪਾਸੇ ਜਾ ਕੇ ਆ ਇੱਧਰ। ਤੇ ਇਹ ਜਿਹੜੇ ਬੂਟੇ ਦੇਖ ਰਹੇ ਆ ਨਾ, ਇਹਨਾਂ ਬੂਟਿਆਂ ਦੇ ਓਹਲੇ ਆ ਪਿੰਡ। ਹੁਣ ਦੇਖਦੇ ਆ ਇਸ ਤਰ੍ਹਾਂ ਮਤਲਬ ਹੋ ਕੇ ਆਉਂਦੇ ਨੇ ਤੇ ਪਾਣੀ ਵਗੈਰਾ ਵੀ ਵਿੱਚੇ ਹੀ ਆ ਤੇ ਰਾਸ਼ਨ ਵਗੈਰਾ ਵੀ ਇਹਦੇ ਵਿੱਚੇ ਹੀ ਆ। ਫੇਰ ਉਸੇ ਗੈਪ ਤੇ ਜਿੱਥੋਂ ਪਾਣੀ ਦਰਿਆ ਵਾਂਗ ਲੰਘ ਰਿਹਾ ਤੇ ਪਾਣੀ ਘਟ ਗਿਆ ਵਾ। ਤਕਰੀਬਨ ਪਾਣੀ ਦਾ ਲੈਵਲ ਜਿਹੜਾ ਵਾ ਕੋਈ 7-8 ਇੰਚ ਦੇ ਕਰੀਬ ਪਾਣੀ ਘਟਿਆ ਵਾ। ਬਿਜਲੀ ਵਾਲੇ ਵਲੇ ਤੋਂ ਲੱਗਦਾ ਵਾ। ਤੇ ਸਾਹਮਣੇ ਆ ਗਈ ਬੋਟ, ਜਿਸ ਬੋਟ ਦੇ ਉੱਤੇ ਗਏ ਸੀਗੇ ਪਿੰਡਾਂ ਚੋਂ, ਦੋਨਾਂ ਪਿੰਡਾਂ ਦਾ ਦੌਰਾ ਕਰਕੇ ਆਈ ਆ ਤੇ ਕੁਛ ਰਾਸ਼ਨ ਪਹੁੰਚਾ ਕੇ ਆਏ ਆ ਜਿਹੜੀ ਬੋਟ ਗਈ ਸੀਗੀ। ਤੇ ਬੋਟ ਵੀ ਵਾਪਸ ਆ ਰਹੀ ਆ ਹੁਣ।
ਲਿਆਂਦੇ ਦੋ ਚਾਰ ਬੰਦੇ ਨਾਲ।
ਪਹੁੰਚ ਗਈ ਬੋਟ, ਉਧਰੋਂ ਕੁਛ ਇੱਕ ਦੋ ਜਣੇ ਬਿਠਾ ਕੇ ਵੀ ਲਿਆਏ ਆ। ਇੱਥੋਂ ਬੋਟ ਗਈ ਸੀਗੀ ਤੇ ਇੱਥੇ ਆ ਗਈ ਆ। ਤੇ ਰਾਸ਼ਨ ਪਾਣੀ ਜਿਹੜਾ ਦੇ ਕੇ ਵਾਪਸ ਆਏ ਨੇ। ਬਹੁਤ ਪਾਣੀ ਆ ਹਲੇ ਵੀ, ਪਾਣੀ ਉਸ ਤਰ੍ਹਾਂ ਘਟ ਗਿਆ ਅੱਗੇ ਨਾਲੋਂ, ਪਾਣੀ ਦਾ ਲੈਵਲ ਡਾਊਨ ਜਾ ਰਿਹਾ ਹੁਣ। ਆਹ ਦਰਖਤਾਂ ਤੋਂ ਪਤਾ ਲੱਗਦਾ, ਆਹ ਦਰਖਤ ਦਾ ਮੁੱਢ ਦੇਖੋ ਕਿੱਥੋਂ ਤੱਕ ਗਿੱਲਾ ਸੀਗਾ, ਇੱਥੋਂ ਪਤਾ ਲੱਗਦਾ ਦਰਖਤਾਂ ਤੋਂ ਤੇ ਪਾਣੀ ਜਿਹੜਾ ਵਾ ਲੈਵਲ ਥੱਲੇ ਗਿਆ ਵਾ। ਲਓ ਜੀ, ਆ ਗਈ ਬੋਟ। ਲਓ ਜੀ, ਆ ਗਈ। ਇਸ ਪਾਸੇ ਨੂੰ ਗਈ ਆ ਕਿਸ਼ਤੀ ਤੇ ਲਾਸਟ ਇੱਥੋਂ ਤੱਕ ਆਇਆ ਗਿਆ ਵਾ। ਸਾਡੇ ਘਰ ਤੋਂ ਤਕਰੀਬਨ ਤੁਸੀਂ ਕਹਿ ਲਓ ਕਿ 3 ਤੋਂ 3.5 ਕਿਲੋਮੀਟਰ ਦੀ ਦੂਰੀ ਤੇ। ਤੇ ਇੱਧਰ ਤੁਸੀਂ ਦੇਖਿਆ ਵਾ ਗੈਪ ਜਿਹੜਾ ਕਿੰਨਾ ਪਾਣੀ ਨਿਕਲਦਾ ਪਿਆ ਸੀਗਾ। ਤੇ ਇਹ ਪਿੰਡ ਦੇਖੋ, ਇਹ ਸਾਹਮਣੇ ਪਿੰਡ ਆ ਤੇ ਪਿੰਡ ਦੇ ਵਿੱਚ ਵੀ, ਇਸ ਪਿੰਡ ਦੇ ਵਿੱਚ ਪਾਣੀ ਘੁੰਮ ਰਿਹਾ ਵਾ। ਤੇ ਕੱਲ੍ਹ ਜਿਹੜਾ ਸੀ ਉਹ ਕੱਲ੍ਹ ਇਹ ਸੜਕ ਦੇ ਉੱਤੇ ਪਾਣੀ ਜਿਹੜਾ ਸਾਰੀ ਤੇ ਸੀਗਾ, ਅੱਜ ਥੋੜ੍ਹਾ ਜਿਹਾ ਸੁੱਕ ਗਿਆ। ਇੱਥੋਂ ਪਿੱਛੇ ਕਾਫੀ ਪਾਣੀ ਨਿਕਲ ਰਿਹਾ ਸੜਕ ਦੇ ਉੱਤੋਂ। ਤੇ ਇਹ ਸੀਗੀ ਅੱਜ ਦੀ ਵੀਡੀਓ। ਤੇ ਕੱਲ੍ਹ ਵੀ ਦੇਖਦੇ ਆਂ, ਕੱਲ੍ਹ ਵੀ ਜਿਹੜਾ ਵਾ ਉਹ ਤਕਰੀਬਨ ਅਗਲੇ ਪਿੰਡਾਂ 'ਚ ਜਾਵਾਂਗੇ, ਜੇ ਪਾਣੀ ਹੋਰ ਘਟੇਗਾ ਤੇ ਪਾਣੀ ਦੀ ਸੇਵਾ ਜਿਹੜੀ ਆ ਉਹ ਕੱਲ੍ਹ ਕਰਾਂਗੇ। ਤੇ ਜੁੜੇ ਰਹੋ, ਕੱਲ੍ਹ ਦੇਖਾਂਗੇ ਜੇ ਅਪਡੇਟ ਦੇ ਸਕੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।